ਸਾਡੇ ਕੋਲੇ ਜੀ 1 ਤਰੀਕ ਦਾ ਮਾਲ ਭਰਿਆ ਜੀ ਮੌੜ ਸਾਹਿਬ, ਤੇ ਹਜੇ ਤੱਕ ਜਿਹੜੀ ਸਭ ਤੋਂ ਵੱਡੀ ਗੱਡੀ ਦੀ ਪ੍ਰੋਬਲਮ ਆ ਰਹੀ ਆ। ਗੱਡੀ ਜਿਹੜੀ ਆ ਸਾਡੇ ਕੋਲੇ ਕਦੇ ਕਦਾਈ ਇੱਕ ਅੱਧੀ ਆ ਜਾਂਦੀ ਦੂਜੇ ਤੀਜੇ ਦਿਨ। ਜਿੰਨੀ ਵੀ ਸਾਡੀ ਲੇਬਰ ਆ, ਅਸੀਂ ਪਰੇਸ਼ਾਨ ਬਹੁਤ ਜ਼ਿਆਦਾ ਗੱਡੀਆਂ ਤੋਂ। ਸਾਰੀ ਰਾਤ ਅਸੀਂ ਜਾਗਦੇ ਕੱਟਦੇ ਹਾਂ, ਕਿਉਂ ਠੇਕੇਦਾਰ ਦੇ ਜੇ ਕੋਈ ਗੱਟੇ ਲਿਆ ਕੋਈ ਨਾਲੇ ਸਾਡੇ ਸੱਟ ਫੇਟ ਮਾਰ ਜੂ, ਨਾਲੇ ਕੋਈ ਚਾਰ ਗੱਟੇ ਉਹਦੇ ਲੈ ਜੂਗਾ। ਓਪਰੇ ਥਾਂ ਕੋਈ ਬਾਰ-ਬਾਰ ਮੰਡੀ ਨਾ ਕੋਈ ਗੱਡਾ ਨਾ ਕੋਈ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਘਰ ਦੇ ਵਿੱਚ ਜਾਣ ਆਉਣ ਦੇ ਸਾਡੇ ਜਿੰਨੇ ਪ੍ਰੋਬਲਮ ਆ। 20 ਦਿਨਾਂ ਦਾ ਸਾਨੂੰ 17 ਦਿਨਾਂ ਦਾ ਆਖਿਆ ਸੀਗਾ ਵੀ 17 ਦਿਨਾਂ ਤੇ ਮੰਡੀ ਵਿਹਲੀ ਹੋ ਜਾਂਦੀ ਆ, ਤੇ ਮਹੀਨੇ ਤੋਂ ਉੱਪਰ ਹੋ ਗਿਆ। ਹੁਣ ਕਦੇ ਕਦੇ ਗੱਡੀ ਇੱਕ ਆ ਜਾਂਦੀ ਆ, ਉਹ ਆਪਸ ਵਿੱਚ ਦੀ ਲੇਬਰ ਵਾਲੇ ਲੜੀ ਜਾਂਦੇ ਆ, ਆ ਮੈਂ ਭਰਨੀ ਆ, ਮੈਂ ਭਰਨੀ। ਉਹ ਦੋ ਤਿੰਨ ਵਾਰ ਤਾਂ ਗੱਡੀ ਲੈ ਕੇ ਇੱਥੇ ਮੰਡੀ ਦੇ ਵਿੱਚੋਂ ਹੀ ਮੁੜ ਗਿਆ ਉਹ ਸਾਡਾ, ਕਿਉਂਕਿ ਆਪਸ ਵਿੱਚ ਦੀ ਬੈਲੈਂਸ ਨਹੀਂ ਬਣਦਾ ਵੀ ਕਿ ਇੱਕ ਗੱਡੀ ਨੂੰ ਦੱਸ ਕਿਹੜੇ ਨਾ ਪੈਂਦੀ ਪਾਈਏ ਨਾ ਸਰ੍ਹਾਣੇ ਪਾਈਏ, ਤੇ ਫਿਰ ਆਪਸ ਵਿੱਚ ਦੀ ਘਸਮਾਨ ਪੈਂਦਾ, ਲੇਬਰ ਦਾ ਫਰਕ ਪੈਂਦਾ ਜੀ।
ਤੇ ਸਾਡੇ ਕੋਈ ਚਾਰ ਦਾਣੇ ਬਣਦੇ ਆ, ਉਹ ਇਹਨਾਂ ਨੇ ਲੈ ਜਾਣੇ, ਸਾਡੇ ਪੱਲੇ ਕੀ ਰਹਿਣਾ ਜੀ? ਸਾਨੂੰ ਕਿੰਨਾ ਚਿਰ ਹੋ ਗਿਆ ਮਾਲ ਭਰੇ ਹੋਏ, 1 ਤਰੀਕ ਦਾ ਮਾਲ ਭਰਿਆ, ਅੱਜ ਕਿੰਨੀ ਤਰੀਕ ਹੈ ਜੀ ਅੱਜ?
ਅੱਜ 13 ਹੋ ਗਈ।
13 ਹੋ ਗਈ, 13 ਦਿਨ ਹੋ ਗਏ ਜੀ ਸਾਨੂੰ ਬੈਠਿਆਂ ਨੂੰ। ਦੱਸੋ 13 ਦਿਨ ਬੰਦਾ ਕਿਹੜਾ ਮਜ਼ਦੂਰ ਬੰਦਾ ਘਰੇ ਕਿਵੇਂ ਵਿਹਲਾ ਬਹੂਗਾ 13 ਦਿਨ, ਦੱਸੋ ਜੀ। ਬਲਦਾ ਆਇਆ ਤਾਂ ਪਿਆ ਜੀ। ਆ ਪਹਿਲਾਂ ਸਾਡਾ ਬਲਦਾ ਹੀ ਵੇਖ ਲਓ ਕਿਵੇਂ ਆ, 13 ਦਿਨ ਹੋ ਗਏ ਵਿਹਲੇ ਬੈਠਿਆਂ ਨੂੰ, ਇਦੂੰ ਬਲਦਾ ਕੀ ਆਊਗਾ? ਇਦੂੰ ਬਲਦਾ ਕੀ ਆਊਗਾ? 13 ਦਿਨ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ। ਜਿਹੜੇ ਸਾਡੇ ਚੌਧਰੀ ਇਹ ਚਾਰ ਦਾਣੇ ਬੰਨ੍ਹਦੇ, ਉਹ ਐਂ ਜਾ ਵੜਦੇ ਸਾਡੇ, ਸਾਨੂੰ ਕੀ ਦੇਣਾ ਫਿਰ ਉਹਨੇ? ਅਸੀਂ ਤਾਂ ਸਾਡਾ ਤਾਂ ਬਹੁਤ ਮੰਦਾ ਹਾਲ ਹੈ ਜੀ ਸਵਾਗ ਮੰਡੀ ਦਾ।
ਜਿਵੇਂ ਪਿਛਲੀਆਂ ਸਰਕਾਰਾਂ ਕਹਿੰਦੀਆਂ ਗਰੀਬੀ ਹਟਾਓ, ਗਰੀਬੀ ਹਟਾਓ, ਪਰ ਜਿਹੜੀ ਆ ਪੰਜਾਬ ਸਰਕਾਰ ਆ ਇਹ ਕਹਿੰਦੀ ਵੀ ਗਰੀਬ ਹੀ ਹਟਾ ਦਿਓ, ਗਰੀਬੀ ਭਾਵੇਂ ਤੁਰੀ ਫਿਰਨ ਦੇ, ਬਸ ਗਰੀਬ ਨੂੰ ਮਾਰੋ।
ਸਾਡਾ ਕਿਰਤੀ ਤਬਕਾ, ਮਜ਼ਦੂਰ ਤਬਕਾ, ਸਾਲ ਬਾਅਦ ਕਣਕ ਦਾ ਸੀਜ਼ਨ ਆਉਂਦਾ, ਮੰਡੀ ਦਾ ਸੀਜ਼ਨ ਆਉਂਦਾ, ਤੇ ਬਹੁਤ ਸਾਰੇ ਮਜ਼ਦੂਰ ਆ ਜਿਹੜੇ ਇਸ ਸਮੇਂ ਮੰਡੀਆਂ ਦੇ ਵਿੱਚ ਲੱਗਦੇ ਆ। ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਹੁੰਦਾ ਹੈਗਾ ਕਿ ਇੱਕ ਬੰਦਾ ਮੰਡੀ ਦੇ ਵਿੱਚ ਲੱਗ ਕੇ ਆ ਜਿਹੜਾ ਸਾਲ ਭਰ ਦੀ ਕਣਕ ਬਣਾ ਲੇ। ਇਸ ਵਿਚਾਰ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਦਿਨ ਭਰ ਰਾਤ ਮਿਹਨਤ ਕਰਦੇ ਆ। ਚੜ੍ਹਾਈ ਹੁੰਦੀ ਆ, ਭਰਾਈ ਹੁੰਦੀ ਆ, ਲੋਡਿੰਗ ਹੁੰਦੀ ਆ, ਸਾਰਾ ਕੰਮ ਹੁੰਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਕਈ ਵਾਰੀ ਤੜਕੇ ਤੋਂ ਕੰਡਾ ਚੱਲਣਾ ਸ਼ੁਰੂ ਹੋ ਜਾਂਦਾ ਤੇ ਰਾਤ ਦੇ 2 ਵੱਜ ਜਾਂਦੇ, ਕਈ ਵਾਰੀ ਦੁਬਾਰਾ ਤੋਂ ਫੇਰ ਆ ਜਿਹੜਾ ਦਿਨ ਵੀ ਚੜ੍ਹ ਜਾਂਦਾ। ਇੰਨੀ ਸ਼ਿੱਦਤ ਦੇ ਨਾਲ ਆ ਜਿਹੜਾ ਇਹ ਕੰਮ ਇਹਨਾਂ ਨੂੰ ਨਿਬੇੜਨਾ ਪੈਂਦਾ ਹੈਗਾ। ਪਰ ਪਿਛਲੇ ਦਿਨਾਂ ਦਾ ਅਸੀਂ ਦੇਖ ਰਹੇ ਹੈਗੇ ਆ ਕਿ ਕਾਫੀ ਸਾਰੀਆਂ ਮੰਡੀਆਂ ਜਿਹੜੀਆਂ ਉਹਨਾਂ ਵਿੱਚ ਸਾਰੀ ਸਾਰੀ ਭਰਾਈ ਹੋਈ ਪਈ ਆ, ਕੰਮ ਨਿਬੜਿਆ ਪਿਆ ਤੇ ਮਜ਼ਦੂਰ ਆ ਜਿਹੜੇ ਉੱਥੇ ਬਿਲਕੁਲ ਆਰਾਮ ਦੇ ਨਾਲ ਹੀ ਬੈਠੇ ਹੁੰਦੇ ਆ, ਕਿਉਂਕਿ ਹੋਰ ਕੋਈ ਕੰਮ ਨਹੀਂ ਹੁੰਦਾ ਗਾ। ਆਪਾਂ ਇਸ ਟਾਈਮ ਸਮਾਘ ਪਿੰਡ ਦੀ ਮੰਡੀ ਦੇ ਵਿੱਚ ਖੜ੍ਹੇ ਹੋਏ ਹਾਂ, ਜੋ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਆ। ਇੱਥੇ ਮਜ਼ਦੂਰ ਆ ਜਿਹੜੇ ਸਾਰੇ ਦੇ ਸਾਰੇ ਇੱਥੋਂ ਦੇ ਸ਼ੈੱਡ ਹੇਠਾਂ ਆ ਕੇ ਬੈਠ ਜਾਂਦੇ ਤੜਕੇ ਤੋਂ ਤੇ ਆਥਣ ਤੀਕ ਆ ਜਿਹੜੇ ਇੱਥੇ ਬੈਠੇ ਰਹਿੰਦੇ ਆ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਹੁਣ ਇਸ ਟਾਈਮ ਕੀ ਕੀ ਦਿੱਕਤਾਂ ਆ ਰਹੀਆਂ ਹੈਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮੌੜ ਸਾਹਿਬ।
ਅੱਛਾ ਬਾਈ ਜੀ, ਇਹ ਦੱਸਿਓ ਕਿ ਸਾਰੀ ਦੀ ਸਾਰੀ ਲੇਬਰ ਆ ਜਿਹੜੀ ਵਿਹਲੀ ਬੈਠੀ ਹੈਗੀ, ਕੀ ਕੀ ਦਿੱਕਤਾਂ ਆ ਰਹੀਆਂ ਇਸ ਟਾਈਮ?
ਸਾਡੇ ਕੋਲੇ ਜੀ 1 ਤਰੀਕ ਦਾ ਮਾਲ ਭਰਿਆ ਜੀ ਮੌੜ ਸਾਹਿਬ, ਤੇ ਹਜੇ ਤੱਕ ਜਿਹੜੀ ਸਭ ਤੋਂ ਵੱਡੀ ਗੱਡੀ ਦੀ ਪ੍ਰੋਬਲਮ ਆ ਰਹੀ ਆ। ਗੱਡੀ ਜਿਹੜੀ ਆ ਸਾਡੇ ਕੋਲੇ ਕਦੇ ਕਦਾਈ ਇੱਕ ਅੱਧੀ ਆ ਜਾਂਦੀ ਦੂਜੇ ਤੀਜੇ ਦਿਨ। ਜਿੰਨੀ ਵੀ ਸਾਡੀ ਲੇਬਰ ਆ, ਅਸੀਂ ਪਰੇਸ਼ਾਨ ਬਹੁਤ ਜ਼ਿਆਦਾ ਗੱਡੀਆਂ ਤੋਂ। ਹੋਰ ਮਾਲ ਚੰਗੀ ਤਰ੍ਹਾਂ ਭਰਿਆ ਗਿਆ, ਵਧੀਆ ਸਹੀ ਟਾਈਮ ਤੇ ਭਰਿਆ ਗਿਆ। ਸ਼ਾਰਟੇਜ ਵਗੈਰਾ ਜਿਹੜੀ ਹੁਣ ਬਹੁਤ ਜ਼ਿਆਦਾ ਪੈ ਰਹੀ ਆ, ਗੱਡੀਆਂ ਦੀ ਜ਼ਿਆਦਾ ਪ੍ਰੋਬਲਮ ਆ। ਜੋ ਕਿ ਅਸੀਂ ਆੜ੍ਹਤੀਏ ਨੂੰ ਕਹੀਏ ਬਾਈ, ਠੇਕੇਦਾਰ ਨੂੰ ਕਹੀਏ, ਸਾਹਿਬ ਜੀ ਗੱਡੀ ਮੰਗਾ ਲਓ, ਇੰਨੇ ਦਿਨਾਂ ਦਾ ਮਾਲ ਭਰਿਆ ਹੋਇਆ। ਉਹ ਕਹਿੰਦੇ ਯਾਰ ਮੈਂ ਕੀ ਕਰਾਂ ਵੀ ਪਿੱਛੇ ਤੋਂ ਗੱਡੀ ਆ ਰਹੀ, ਜੇ ਅਸੀਂ ਘਰੇ ਜਾਣਾ ਸਾਨੂੰ ਘਰ ਜਾਣ ਦੀ ਪ੍ਰੋਬਲਮ, ਨਾ ਤਾਂ ਸ਼ਾਮ ਨੂੰ ਜਾ ਸਕਦੇ ਹਾਂ। ਬਾਕੀ ਤੁਹਾਨੂੰ ਪਤਾ ਮੌੜ ਸਾਹਿਬ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਆ, ਨਸ਼ੇੜੀ ਚੋਰ ਠੱਗ ਆ ਜਾਂਦੇ ਆ। ਕਦੇ ਆਪੇ ਪਿੰਡ ਦੇ ਪਿੱਛੇ ਮੌੜ ਦੇ ਵਿੱਚ ਗੱਲਬਾਤ ਆ, ਥੋੜ੍ਹੇ ਦਿਨ ਹੋ ਗਏ ਗੱਲ ਬਣੀ ਆ, ਉਹ ਕਹਿੰਦੇ ਵੀ ਕੋਈ ਚੋਰੀ ਦੇ ਗੱਟੇ ਲੈ ਗਿਆ ਚੱਕ ਕੇ। ਸਾਰੀ ਰਾਤ ਅਸੀਂ ਜਾਗਦੇ ਕੱਟਦੇ ਹਾਂ ਕਿ ਠੇਕੇਦਾਰ ਦੇ ਜੇ ਕੋਈ ਗੱਟੇ ਲੈ ਗਿਆ ਕੋਈ ਨਾਲੇ ਸਾਡੇ ਸੱਟ ਫੇਟ ਮਾਰ ਜੂ, ਨਾਲੇ ਕੋਈ ਚਾਰ ਗੱਟੇ ਉਹਦੇ ਲੈ ਜੂਗਾ। ਓਪਰੇ ਥਾਂ ਕੋਈ ਬਾਹਰ ਬਾਹਰ ਮੰਡੀ ਨਾ ਕੋਈ ਗੱਡਾ ਨਾ ਕੋਈ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਘਰ ਦੇ ਵਿੱਚ ਜਾਣ ਆਉਣ ਦੇ ਸਾਡੇ ਜਿੰਨੇ ਪ੍ਰੋਬਲਮ ਆ। 20 ਦਿਨਾਂ ਦਾ ਸਾਨੂੰ 17 ਦਿਨਾਂ ਦਾ ਆਖਿਆ ਸੀਗਾ ਵੀ 17 ਦਿਨਾਂ ਤੇ ਮੰਡੀ ਵਿਹਲੀ ਹੋ ਜਾਂਦੀ ਆ, ਤੇ ਮਹੀਨੇ ਤੋਂ ਉੱਪਰ ਹੋ ਗਿਆ।
ਅੱਛਾ।
ਵੇਖੋ ਵੀ ਕੀ ਇਹ ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹਾ ਹਾਲਾਤ ਨਾ ਹੋਵੇ, ਚੰਗੀ ਸਰਕਾਰ ਨੂੰ। ਪਰ ਅੱਜ ਕੱਲ੍ਹ ਦੀ ਸਰਕਾਰ ਦਾ ਵੇਖੋ, ਕੋਈ ਗੱਡੀ ਦੀ ਪ੍ਰੋਬਲਮ, ਕੋਈ ਗਰੀਬਾਂ ਨੂੰ ਕੋਈ ਸੁਣਦਾ ਹੀ ਨਹੀਂ। ਹੁਣ ਰੁਲੀ ਜਾਂਦੇ ਆ ਇੱਥੇ, ਤੇ ਗਾਂਹ ਫਿਰ ਕੀ ਕਰੂਗਾ ਤੁਸੀਂ ਦੱਸੋ ਵੀ ਕੋਈ ਹੱਲ ਕਰੋ ਇਹਦਾ, ਗੱਡੀਆਂ ਗੁੱਡੀਆਂ ਭੇਜੋ, ਚੰਗਾ ਹੱਲ ਹੋਵੇ।
ਅੱਛਾ, ਕਿੰਨੀ ਤਰੀਕ ਨੂੰ, ਕਿੰਨੀ ਤਰੀਕ ਤੇ ਕਿੰਨੇ ਕੁ ਦਿਨ ਹੋ ਗਏ ਆ ਜਿਹੜਾ ਤੁਸੀਂ ਪੂਰੀ ਦੀ ਪੂਰਾ ਜਿਹੜਾ ਆਪਦਾ ਕੰਮ ਆਪਦੇ ਵੱਲੋਂ ਆ ਜਿਹੜਾ ਫਾਈਨਲ ਕਰਤਾ ਸੀਗਾ?
ਅਸੀਂ 1 ਤਰੀਕ ਨੂੰ ਜਮਾਂ ਸਪੈਸ਼ਲ ਵਿਹਲੇ ਹੋਏ। 1 ਤਰੀਕ ਤੋਂ ਬਾਅਦ ਅਸੀਂ ਕਿਹਾ ਹੁਣ 2 ਦਿਨ ਗੱਡੀਆਂ 2 ਦਿਨਾਂ 'ਚ ਭਰ ਦਾਂਗੇ, ਤਿੰਨਾਂ 'ਚ ਭਰ ਦਾਂਗੇ। ਠੇਕੇਦਾਰ ਸਾਨੂੰ ਇਹ ਕਹਿਣਾ ਸੀ 5 ਦਿਨਾਂ ਦੇ ਵਿੱਚ ਵਿੱਚ ਆਪਾਂ ਵਿਹਲੇ ਹੋ ਜਾਂਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਸ਼ਾਰਟ ਜੋ ਵੀ ਹੋਇਆ, ਕੋਈ ਕੰਡਾ ਪੈੜਾ, ਕੋਈ ਕਿਸੇ ਜ਼ਿਮੀਂਦਾਰ ਦਾ ਮਾਲ ਜਮਾਂ ਸਫਾਈ ਕਰਕੇ ਵਧੀਆ 1 ਤਰੀਕ ਨੂੰ ਵਿਹਲੇ ਹੋ ਗਏ ਸੀ। ਇਹ ਹੁਣ ਵੀ ਇਕੱਲੀਆਂ ਗੱਡੀਆਂ ਹੀ ਆਉਣਾ, 2 ਦਿਨਾਂ 'ਚ ਗੱਡੀਆਂ ਭੇਜਾਂਗੇ। ਉਹ ਦਿਨ ਹਜੇ ਤੱਕ ਅੱਜ ਦਾ ਦਿਨ, ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ, ਹਜੇ 1 ਤਰੀਕ ਤੋਂ ਬਾਅਦ ਬਸ। ਹੁਣ ਕਦੇ ਕਦੇ ਗੱਡੀ ਇੱਕ ਆ ਜਾਂਦੀ ਆ, ਉਹ ਆਪਸ ਵਿੱਚ ਲੇਬਰ ਵਾਲੇ ਲੜੀ ਜਾਂਦੇ ਆ, ਆਹ ਮੈਂ ਭਰਨੀ ਆ, ਮੈਂ ਭਰਨੀ। ਉਹ ਦੋ ਤਿੰਨ ਵਾਰ ਤਾਂ ਗੱਡੀ ਲਿਆ ਕੇ ਇੱਥੇ ਮੰਡੀ ਦੇ ਵਿੱਚੋਂ ਹੀ ਮੁੜ ਗਿਆ ਉਹ ਸਾਡਾ, ਕਿਉਂਕਿ ਆਪਸ ਵਿੱਚ ਬੈਲੈਂਸ ਨਹੀਂ ਬਣਦਾ ਵੀ ਕਿ ਇੱਕ ਗੱਡੀ ਨੂੰ ਦੱਸ ਕਿਹੜੇ ਨਾ ਪੈਂਦੀ ਪਾਈਏ ਨਾ ਸਰ੍ਹਾਣੇ ਪਾਈਏ, ਤੇ ਫਿਰ ਆਪਸ ਵਿੱਚ ਘਸਮਾਨ ਪੈਂਦਾ, ਲੇਬਰ ਦਾ ਫਰਕ ਪੈਂਦਾ ਜੀ।
ਅੱਛਾ।
ਇਹ ਆੜ੍ਹਤੀਆਂ ਨੂੰ ਵੀ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ ਵੀ ਠੇਕੇਦਾਰ ਫਿਰ ਆਪਸ ਵਿੱਚ ਲੜ ਲੜ ਮਰੀ ਜਾਂਦੇ ਆ। ਹੁਣ ਜਾਂ ਤਾਂ ਸੱਤ ਦੁਕਾਨਾਂ ਸੱਤ ਗੱਡੀਆਂ ਇੱਕ ਦਿਨ ਭੇਜ ਦੇਣ, ਵਧੀਆ ਬੈਲੈਂਸ ਬਣਿਆ ਰਹੂ, ਅਸੀਂ ਆਪਸ ਵਿੱਚ ਨਾ ਲੜੀਏ।
ਅੱਛਾ।
ਜਦੋਂ ਗੱਡੀ ਭੇਜਦੇ ਆ 10-10 ਗੱਟੇ ਵਿੱਚ, ਕਹਿੰਦੇ ਵੀ ਸ਼ਾਰਟੇਜ ਹੋ ਗਈ ਤੁਹਾਡੀ, ਆਹ ਹੋ ਗਈ, 10 ਗੱਟੇ ਇਸ ਤੋਂ ਵਿੱਚ ਪਾ ਲੈਂਦੇ ਆ। ਦੱਸੋ ਇਹ ਕੀ ਗੱਲ ਬਣਦੀ ਆ? ਅੱਗੇ ਪਹਿਲਾਂ ਤਿੰਨ ਹਿੱਸੇ ਹੁੰਦੀ ਸ਼ਾਰਟੇਜ, ਬੰਦਿਆਂ ਨੂੰ ਪੈਂਦੀ, ਠੇਕੇਦਾਰ ਪੈਂਦਾ, ਇੱਕ ਆੜ੍ਹਤੀਆ ਪੈਂਦਾ, ਇੱਕ ਹੋਰ ਕੋਈ ਇੰਸਪੈਕਟਰ ਵਗੈਰਾ।
ਹੁਣ ਇੱਥੋਂ ਘਰ ਦੇ ਜਿਹੜੇ ਗੱਟੇ ਆ, ਉਹ ਵੀ ਕਹਿੰਦੇ ਵੀ ਸਾਡੇ ਜਿਹੜੇ ਅਸੀਂ ਮਿਹਨਤ ਲੈਣੀ ਆ। ਸਾਡਾ ਠੇਕੇਦਾਰ ਕਹਿੰਦਾ ਵੀ ਮੈਂ ਕਿੱਥੋਂ ਦੇਊਂਗਾ ਯਾਰ, ਆਹ ਤਾਂ ਬੁਰਾ ਹਾਲ ਆ ਯਾਰ। ਜੇ ਤੁਸੀਂ ਉਧਰੋਂ ਦਾ ਠੱਗ ਚੋਰ ਪੈ ਗਏ, ਉਧਰੋਂ ਕੋਈ ਸੋਲਟ ਜਾਂ ਪੈ ਗਿਆ, ਕਿੰਨੇ ਕਣਕ ਸੁੱਕ ਗਈ।
ਜੀ।
ਐਕਚੁਅਲੀ ਤੁਹਾਨੂੰ ਪਤਾ ਹੀ ਆ, ਬਰਸਾਤ ਨਹੀਂ ਹੋਈ ਕੋਈ ਵਧੀਆ। ਚੱਲ ਪਹਿਲਾਂ ਤਾਂ ਜਿਹੜੇ ਕਣਕ ਸਹੀ ਟਾਈਮ ਤੇ ਹੋਈ, ਹੁਣ ਸੰਭਾਲੋ, ਹੁਣ ਸੰਭਾਲਣ ਦਾ ਵੀ ਫਸਲ ਸਾਰੇ ਹੋ ਗਏ। ਹੁਣ ਜੋ ਕੋਈ 2 ਦਿਨਾਂ ਨੂੰ ਗੱਟੇ ਆ ਪਏ ਪਏ ਗਲ ਜਾਣਗੇ, ਬਾਅਦ 'ਚ ਫਿਰ ਉਹ ਪੰਗਾ ਪਊਗਾ ਹੋਰ।
ਅੱਛਾ, ਕਿੰਨੀਆਂ ਕੁ ਦਿਹਾੜੀਆਂ ਪੈ ਰਹੀਆਂ ਹੈਗੀਆਂ ਤੁਹਾਨੂੰ? ਕਿੰਨੇ ਕੁ ਦਿਨ ਦਾ ਜਿਹੜਾ ਤੁਹਾਨੂੰ ਕਿੰਨਾ ਕੁ ਖਰਚਾ ਪੱਲਿਓ ਕਿੰਨਾ ਕੁ ਪੈ ਰਿਹਾ ਹੈਗਾ?
ਇਹ ਇੱਕ ਬੰਦੇ ਦਾ ਅਸੀਂ 250 ਰੁਪਈਆ ਤਾਂ ਲੱਗਦਾ ਹੀ ਆ ਜੀ, ਠੇਕੇਦਾਰ ਨੂੰ ਪੈ ਰਿਹਾ ਇੱਕ ਬੰਦੇ ਦਾ, ਜਮਾਂ ਸਿੰਪਲ ਆ।
ਅੱਛਾ।
ਹਾਂਜੀ, ਤਿੰਨ ਟਾਈਮ ਤਾਂ ਚਾਹ ਬਣਦੀ ਆ ਜੀ।
15 15 ਬੰਦੇ ਰੱਖ। ਹਾਂਜੀ, ਹੈਲੋ।
ਹਾਂ ਹਾਂ, ਦੱਸੋ ਬਈ।
ਇਹੀ ਹੈ ਜੀ, ਗੱਡੀਆਂ ਦੀ ਬਹੁਤ ਘਾਟ ਆ। ਸੱਤ ਦੁਕਾਨਾਂ, ਤਿੰਨ ਗੱਡੀਆਂ ਆਉਂਦੀਆਂ। ਸਾਡਾ ਬਹੁਤ ਮੰਦਾ ਹਾਲ ਆ। ਸਾਨੂੰ ਇਸ ਛੇਤੀ ਤੋਂ ਛੇਤੀ ਸਾਡਾ ਮਾਲ ਚੱਕਿਆ ਜਾਵੇ। ਮਾਲ ਜਿਹੜਾ ਸੁੱਕਦਾ ਉਹ ਛੋਲਟਾ ਮੰਗ ਲੈ। ਜਿਹੜੇ ਸਾਡੇ ਕੋਈ ਚਾਰ ਦਾਣੇ ਬਣਦੇ ਆ, ਉਹ ਇਹਨਾਂ ਨੇ ਲੈ ਜਾਣੇ, ਸਾਡੇ ਪੱਲੇ ਕੀ ਰਹਿਣਾ ਜੀ?
ਜੀ।
ਸਾਨੂੰ ਕਿੰਨਾ ਚਿਰ ਹੋ ਗਿਆ ਮਾਲ ਭਰਿਆ? 1 ਤਰੀਕ ਦਾ ਮਾਲ ਭਰਿਆ, ਅੱਜ ਕਿੰਨੀ ਤਰੀਕ ਹੈ ਜੀ ਅੱਜ?
ਹੂੰ, ਅੱਜ 13 ਹੋ ਗਏ।
13 ਹੋ ਗਈ, 13 ਦਿਨ ਹੋ ਗਏ ਜੀ ਸਾਨੂੰ ਬੈਠਿਆਂ ਨੂੰ। ਦੱਸੋ, 13 ਦਿਨ ਬੰਦਾ ਕਿਹੜਾ ਮਜ਼ਦੂਰ ਬੰਦਾ ਘਰੇ ਕਿਵੇਂ ਵਿਹਲਾ ਬਹੂਗਾ 13 ਦਿਨ, ਦੱਸੋ ਜੀ।
ਹੂੰ। ਅੱਛਾ ਬਾਈ, ਜਿਹੜਾ ਰੋਟੀ ਪਾਣੀ ਤੁਸੀਂ ਖਾਂਦੇ ਹੋ, ਇਹ ਤੁਹਾਨੂੰ ਕੋਈ ਆੜ੍ਹਤੀਆਂ ਵੱਲੋਂ ਜਾਂ ਸਰਕਾਰ ਵੱਲੋਂ ਮਿਲਦਾ ਜਾਂ ਆਪਦਾ ਹੀ ਹੁੰਦਾ?
ਨਾ ਜੀ ਨਾ, ਆੜ੍ਹਤੀਏ ਨੂੰ ਨਾ ਸਰਕਾਰ ਨੂੰ, ਇਹ ਤਾਂ ਸਾਡੇ ਚੌਧਰੀ ਨੂੰ ਹੁੰਦਾ, ਜਿਹੜਾ ਚੌਧਰੀ ਸਾਡਾ ਮਾਲਕ ਹੁੰਦਾ, ਉਹਦੇ ਨੂੰ ਹੁੰਦਾ ਇਹ।
ਹੂੰ। ਅੱਛਾ।
ਹਾਂਜੀ, ਸਾਨੂੰ ਤਾਂ ਇਹ ਮਜਬੂਰੀ ਹੈ ਵੀ ਛੇਤੀ ਤੋਂ ਛੇਤੀ ਸਾਡਾ ਮਾਲ ਚੱਕਿਆ। ਇਹ ਸਵਾਗ ਮੰਡੀ ਦੇ ਵਿੱਚੋਂ ਬਹੁਤ ਮੰਦਾ ਹਾਲ ਆ। ਇੱਕ ਬਾਹਰ ਮੰਡੀ ਹੈ ਜੀ, ਸਾਰੀ ਰਾਤ ਜਾਗਣਾ ਪੈਂਦਾ ਇੱਥੇ।
ਹੂੰ। ਅੱਛਾ।
ਹਾਂਜੀ।
ਅੱਛਾ ਬਾਈ, ਇਹ ਕਿਹਾ ਗਿਆ ਸੀਗਾ ਕਿ ਨਵੀਂ ਸਰਕਾਰ ਆ ਜਾਊਗੀ, ਬਦਲਾਅ ਵਾਲੀ ਸਰਕਾਰ ਆ ਜਾਊਗੀ। ਮੰਡੀਆਂ ਦੇ ਵਿੱਚ ਹਰ ਸਾਲ ਤੁਸੀਂ ਸੀਜ਼ਨ ਲਾਉਣੇ ਹੋ, 2 ਸਾਲ ਹੋ ਗਏ ਇਹ ਸਰਕਾਰ ਬਣੀ ਨੂੰ, ਕੋਈ ਮੰਡੀਆਂ ਦੇ ਵਿੱਚ ਬਦਲਾਵ ਦੇਖਿਆ ਹੈਗਾ? ਕੋਈ ਮਜ਼ਦੂਰਾਂ ਵਾਸਤੇ ਕੋਈ ਬਦਲਾਅ ਕੀਤਾ ਹੋਵੇ?
ਬਲਦਾ ਆਇਆ ਤਾਂ ਪਿਆ ਜੀ।
ਜੀ।
ਆ ਪਹਿਲਾਂ ਸਾਡਾ ਬਲਦਾ ਹੀ ਵੇਖ ਲਓ ਕਿਵੇਂ ਆ, 13 ਦਿਨ ਹੋ ਗਏ ਵਿਹਲੇ ਬੈਠਿਆਂ ਨੂੰ। ਇਦੂੰ ਬਲਦਾ ਕੀ ਆਊਗਾ?
ਅੱਛਾ।
ਇਦੂੰ ਬਲਦਾ ਕੀ ਆਊਗਾ? 13 ਦਿਨ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ। ਜਿਹੜੇ ਸਾਡੇ ਚੌਧਰੀ ਆ, ਚਾਰ ਦਾਣੇ ਬੰਨ੍ਹਦੇ, ਉਹ ਐਂ ਜਾ ਵੜਦੇ ਸਾਡੇ, ਸਾਨੂੰ ਕੀ ਦੇਣਾ ਫਿਰ ਉਹਨੇ?
ਅੱਛਾ।
ਅਸੀਂ ਤਾਂ ਸਾਡਾ ਤਾਂ ਬਹੁਤ ਮੰਦਾ ਹਾਲ ਹੈ ਜੀ ਸਵਾਗ ਮੰਡੀ ਦਾ।
ਜੀ। ਅੱਛਾ, ਤਾਂ ਤੁਸੀਂ ਕਿਵੇਂ ਦੇਖਦੇ ਹੋ, ਨਵੀਂ ਸਰਕਾਰ ਆਈ ਹੈਗੀ ਆ, ਇਸ ਵਾਰ ਦੁਬਾਰਾ ਤੋਂ ਫੇਰ ਪਿੰਡਾਂ ਦੇ ਵਿੱਚ ਗੱਡੀਆਂ ਫਿਰ ਰਹੀਆਂ ਹੈਗੀਆਂ ਵੀ ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ। ਆ ਨਵੀਂ ਸਰਕਾਰ ਬਣਾਈ ਸੀ, ਤੁਹਾਨੂੰ ਲੱਗਦਾ ਵੀ ਵੋਟਾਂ ਰਾਹੀਂ ਕੁਛ ਹੱਲ ਹੋ ਸਕਦਾ?
ਹਾਂਜੀ, ਅਸੀਂ ਆ ਜਿਹੜੀ ਪੰਜਾਬ ਸਰਕਾਰ ਤੇ 100% ਹੀ ਉਮੀਦ ਸੀਗੀ ਵੀ ਜਿਵੇਂ ਪਿਛਲੀਆਂ ਸਰਕਾਰਾਂ ਕਹਿੰਦੇ ਗਰੀਬੀ ਹਟਾਓ, ਗਰੀਬੀ ਹਟਾਓ, ਪਰ ਜਿਹੜੀ ਆ ਪੰਜਾਬ ਸਰਕਾਰ ਆ, ਇਹ ਕਹਿੰਦੀ ਵੀ ਗਰੀਬ ਹੀ ਹਟਾ ਦਿਓ, ਗਰੀਬੀ ਭਾਵੇਂ ਤੁਰੀ ਫਿਰਨ ਦੇ, ਬਸ ਗਰੀਬ ਨੂੰ ਮਾਰੋ। ਆਹ ਸਿੱਟਾ ਲੱਗਿਆ ਪੰਜਾਬ ਸਰਕਾਰ ਦਾ, ਸਾਨੂੰ ਤਾਂ ਲੱਗਿਆ, ਕਿਉਂਕਿ ਗਰੀਬ ਦਾ ਕੋਈ ਫਾਇਦਾ ਤਾਂ ਹੋ ਨਹੀਂ ਰਿਹਾ ਕਿਸੇ ਹਾਲ ਵੀ। ਜਿਹੜੇ ਕੋਈ ਆਪਾਂ ਪਿਛਲੀਆਂ ਸਰਕਾਰਾਂ ਨੇ, ਬਾਦਲ ਸਰਕਾਰ ਕਾ ਕਣਕ ਅਨਾਜ ਸੀ, ਜੋ ਵੀ ਰਾਸ਼ਨ ਮਿਲਦਾ ਸੀ, ਹੁਣ ਇਹਦਾ ਜਿੱਥੇ 15 ਕਿੱਲੋ ਮਿਲਦਾ ਸੀ, 5-5 ਕਿੱਲੋ ਕਰਤਾ, 10-10 ਕਿੱਲੋ। ਕਹਿੰਦੇ ਵੀ ਦੂਜੀ ਸਰਕਾਰ ਆਊਗੀ ਫੇਰ ਦੇਊਗੀ, ਤੇ ਕਹਿੰਦਾ ਹੁਣ 5-5 ਕਿੱਲੋ ਫੇਰ। ਆਹ ਸਾਡੇ ਹੁਣ ਪਿੰਡਾਂ ਦੇ ਵਿੱਚ ਵੀ ਆਹ ਗਰੀਬੀ ਹਾਲਤ, ਆਮ ਆਦਮੀ ਦੀ ਸੁਣਵਾਈ ਜੇ ਕਹਿੰਦੇ ਸਰਕਾਰ ਹੋਊਗੀ ਨਾ, ਹੁਣ ਆਮ ਆਦਮੀ ਮਰਦਾ, ਦੂਜਾ ਤਾਂ ਮਰਦਾ ਹੀ ਨਹੀਂ।
ਜਿੰਨਾ ਵੀ ਰੁਲਦਾ ਆਮ ਆਦਮੀ ਰੁਲਦਾ। ਸਾਡੇ ਲੈਵਲ ਤੇ ਤਾਂ ਅਸੀਂ ਆਮ ਆਦਮੀ ਅਸੀਂ ਰੁਲੀ ਜਾਂਦੇ ਆ। 13-14 ਦਿਨ ਹੋ ਗਏ ਸਾਨੂੰ ਤੇ ਸਾਨੂੰ ਇੱਥੇ ਪਰੇਸ਼ਾਨ ਆ, ਅਸੀਂ ਆਮ ਆਦਮੀ ਆ, ਸਾਡਾ ਕੋਈ ਮੈਂਬਰ ਸਰਪੰਚ ਨਾ ਕੋਈ ਸਰਕਾਰ ਦਾ ਕੋਈ ਬੰਦਾ ਵੀ ਨਹੀਂ ਸੁਣਦਾ। ਵੋਟਾਂ ਲੈਣ ਵਾਸਤੇ ਫਿਰ ਆ ਜਾਣਗੇ, ਉੱਥੇ ਫਿਰ ਕਹਿ ਦੇਣਗੇ ਵੀ ਆਓ ਭਾਈ ਵੋਟ ਪਾਓ। ਪਰ ਸਾਡੀ ਮਜਬੂਰੀ ਆ ਹੁਣ ਜਦੋਂ ਉਹ ਇੱਧਰ ਅਸੀਂ ਉਲਝੇ ਹੋਏ, ਸਾਡੇ ਪੱਲੇ ਕੱਖ ਨਾ ਹੋਇਆ, ਫਿਰ ਉਹ ਕੋਈ ਨਾ ਕੋਈ ਤਾਂ ਕਰਨਾ ਹੀ ਪੈਣੂਗਾ, ਦੱਸੋ।
ਜੀ।
ਤੇ ਨਵੀਂ ਸਰਕਾਰ ਤੋਂ ਸਾਨੂੰ ਆਹ ਉਮੀਦ ਨਹੀਂ ਸੀ ਜਿਹੜੇ ਹਿਸਾਬ ਨਾਲ ਸਾਡੇ ਨਾਲ ਵਰਤਾਅ ਕਰ ਰਿਹਾ। ਪੰਜਾਬ ਸਰਕਾਰ ਨੂੰ ਖਾਸ ਕਰਕੇ ਹਦਾਇਤ ਆ ਵੀ ਆਹ ਹੱਲ ਨਾ ਕਰੋ ਵੀ।
ਜੀ।
ਤੁਹਾਡੇ ਸਿਰ ਤੇ ਤਾਂ ਅਸੀਂ ਕਿੰਨੀਆਂ ਸਰਕਾਰਾਂ 70 ਸਾਲ ਹੋ ਗਏ, ਪਹਿਲਾਂ ਆਹ ਹਾਲ ਤਾਂ ਹੋਈ ਜਾਂਦੇ, ਤੁਸੀਂ ਤਾਂ ਉਸ ਤੋਂ ਵੀ ਬਿਹਤਰ ਕਰਤਾ। ਤੁਸੀਂ ਸਾਡੇ ਬੰਨੇ ਵੀ ਧਿਆਨ ਮਾਰੋ, ਗਰੀਬਾਂ ਬੰਨੀ ਵੀ ਤੁਸੀਂ ਗਰੀਬੀ ਹਟਾਓ, ਗਰੀਬ ਨਾ ਹਟਾਓ।
ਜੀ।
ਤੁਸੀਂ ਤਾਂ ਗਰੀਬ ਹਟਾਈ ਜਾਂਦੇ ਆ, ਇਹ ਤਾਂ ਗਰੀਬ ਮਰ ਜਾਣਗੇ ਸਾਰੇ। ਤੁਸੀਂ ਗਰੀਬੀ ਨੂੰ ਮਾਰੋ, ਗਰੀਬਾਂ ਨੂੰ ਨਾ ਮਾਰੋ।
ਜੀ। ਅੱਛਾ ਬਾਈ ਜੀ, ਇਹ ਮੰਡੀ ਦੇ ਵਿੱਚ ਪ੍ਰੋਪਰ ਪੀਣ ਵਾਲਾ ਪਾਣੀ ਸਾਫ਼ ਮਿਲਦਾ ਜਾਂ?
ਪਾਣੀ ਸਾਫ਼ ਆ ਜੀ, ਪਾਣੀ ਮਿਲਦਾ ਸਾਫ਼।
ਅੱਛਾ।
ਜਿਹੜੀ ਗੱਲ ਕਹਿਣ ਵਾਲੀ ਉਹ ਕਹੀ ਨਹੀਂ, ਪਾਣੀ ਸਾਫ਼ ਮਿਲਦਾ। ਕੱਲਾ ਪਾਣੀ ਥੋੜਾ ਪੀਵਾਂਗੇ ਜੀ ਇੱਥੇ, ਵੀ ਕੱਲਾ ਪਾਣੀ ਪੀਣਾ
ਜੀ,
ਵੀ ਕੱਲਾ ਪਾਣੀ ਥੋੜਾ ਪੀਣਾ। ਇੱਥੇ ਪਾਣੀ ਪੀਓ, ਜਿਹੜੇ ਘਰੇ ਜਵਾਕ ਉਹਨਾਂ ਦਾ ਮੰਦਾ ਬਹੁਤ ਹਾਲ ਆ।
ਜੀ।
ਤੇ ਬਾਕੀ ਜੀ ਆ ਬੋਰੀਆਂ ਵੇਖ ਲਓ ਪਈਆਂ ਸਾਡੀਆਂ ਕਿਵੇਂ ਹੋਈਆਂ ਪਈਆਂ, ਇੱਧਰ ਨੂੰ ਕਰ ਲਓ ਮਾਂ ਦਾ ਕੈਮਰਾ।
ਅੱਛਾ ਬਾਈ, ਹੋਰ ਇੱਥੇ ਜੋ ਜ਼ਰੂਰੀ ਸਹੂਲਤਾਂ ਹੁੰਦੀਆਂ, ਲੈਟਰੀਨ ਬਾਥਰੂਮ ਦੀਆਂ ਸਹੂਲਤਾਂ ਹੁੰਦੀਆਂ ਕਈ ਮੰਡੀਆਂ ਦੇ ਵਿੱਚ, ਇੱਥੇ ਕਿਵੇਂ ਆ?
ਸਹੂਲਤਾਂ ਸਾਰੀਆਂ, ਪਾਣੀ ਦੀ ਵੀ ਉਹ ਵੀ ਸਹੂਲਤਾਂ ਹੈਗੀਆਂ ਜੀ। ਬਸ ਸਹੂਲਤ ਕੋਈ ਆਹੀ ਸਾਡੀ ਸਿਆਸਤ ਆ ਵੀ ਗੱਡੀਆਂ ਦਾ ਸਾਡਾ ਔਖਾ ਸਾਡਾ, ਵੀ ਗੱਡੀਆਂ ਆਉਣ ਸਾਡੀਆਂ, ਮਾਲ ਚੱਕਿਆ ਜਾਵੇ ਛੇਤੀ, ਅਸੀਂ ਘਰੇ ਜਾਈਏ।
ਜੀ।
ਹਾਂਜੀ।